ਗਰਸ਼ੰਕਨ ਨੰਗਲ ਰੋਡ ਤੇ ਸਥਿਤ ਸ਼ਾਹਪੁਰ ਘਾਟੇ ਕੋਲ ਇੱਕ ਟਾਟਾ 407 ਦੇ ਪਲਟਰ ਨਾਲ 30 ਦੇ ਕਰੀਬ ਸਵਾਰੀਆਂ ਦੇ ਜ਼ਖਮੀ ਹੋਣ ਦੀ ਸੂਚਨਾ ਮਿਲੀ ਹੈ ਜਾਣਕਾਰੀ ਦਿੰਦੇ ਹਾਦਸੇ ਵਿੱਚ ਜ਼ਖਮੀ ਹੋਏ ਵਿਅਕਤੀ ਨੇ ਦੱਸਿਆ ਕਿ ਉਹ ਹਰਿਆਣਾ ਦੇ ਪਿੰਡ ਕੰਗਥਲ ਦੇ ਰਹਿਣ ਵਾਲੇ ਹਨ ਜੋ ਕਿ ਵਕਫਾ ਧਾਰਮਿਕ ਸਥਾਨਾਂ ਦੇ ਦਰਸ਼ਨ ਕਰਨ ਉਪਰੰਤ ਸ਼੍ਰੀ ਭਗੌਰ ਸਾਹਿਬ ਤੋਂ ਸ਼੍ਰੀ ਨਾਨਪੁਰ ਸਾਹਿਬ ਨੂੰ ਜਾ ਰਹੇ ਸਨ ਤਾਂ ਰਸਤੇ ਵਿੱਚ ਟਾਟਾ 407 ਦੀ ਬ੍ਰੇਕ ਫੇਲ ਹੋ ਗਈ ਜਿਸ ਨਾਲ 30 ਦੇ ਕਰੀਬ ਸੰਗਤਾਂ ਜ਼ਖਮੀ ਹੋ ਗਈਆਂ ਕਕਰਾਲਾ ਪਿੰਡ ਦੇ ਸਾਡਾ ਜੀ ਕੁਝ ਕਾਂਗਤਲੀ ਤੇ ਜੀਆ ਕੁਝ ਕਕਰਾਲੇ ਅਣਹਿਤ ਪਿੰਡ ਹੈ ਜੀ ਸਾਡਾ ਹਾਂਜੀ ਅਸੀਂ ਮਤਲਬ ਦਰਸ਼ਨ ਕਰਨ ਆਏ ਸੀ ਗੁਰੂ ਘਰਾਂ ਦੇ ਤੇ ਅਸੀਂ ਪਰਸੂ ਚੱਲੇ ਸੀ ਸਵੇਰੇ ਸਾਰੇ ਦਰਸ਼ਨ ਕਰਦੇ ਹੋਏ ਫਤੇਗੜ ਸਾਹਿਬ ਚਮਕੌਰ ਸਾਹਿਬ ਅੱਗੇ ਅਸੀਂ ਅਨੰਦਪੁਰ ਸਾਹਿਬ ਤੇ ਇਧਰੋਂ ਅਸੀਂ ਹੁਣ ਲਾਸਟੇ ਚ ਘਾਟ ਸਾਹਿਬ ਗੁਰਦੁਆਰੇ ਤੋਂ ਦਰਸ਼ਨ ਕਰਕੇ ਹੁਣ ਅਸੀਂ ਅੰਮ੍ਰਿਤਸਰ ਅੰਮ੍ਰਿਤਸਰ ਨੂੰ ਜਾ ਰਹੇ ਸੀ ਹਰਮੰਦਰ ਸਾਹਿਬ ਜੀ ਤੇ ਰਾਤ ਚ ਬ੍ਰੇਕ ਫੇਲ ਹੋ ਗਈ ਗੱਡੀ ਦੀ ਤੇ ਪਹਾੜੀ ਤੂ ਉਤਰਦੀ ਪਈ ਸੀ ਗੱਡੀ ਕਿ ਉਹ ਪਲਟ ਗਈ ਏ ਜੀ ਗੱਡੀ ਤੇ ਕਾਫੀ ਸੱਟਾਂ ਸਭ ਨੂੰ ਲੱਗੀਆਂ ਨੇ ਕਿੰਨੇ ਕ ਬੰਦੇ ਵਿੱਚ ਸੀਗੇ ਯਾਤਰੀ ਉਹ तकरीबन 30 30 ਜਣੇ ਸੀ ਜੀ 30 35 ਜਣੇ ਸੀ 30 ਲਗਭਗ 31 ਜਣੇ 31 ਜਣੇ ਆ। ਕਿੰਨੀ ਲੇਡੀਆਂ ਜਗੀਆਂ ਦਾ? ਲੇਡੀਆਂ ਜ਼ਿਆਦਾ ਸੀ, ਲੇਡੀਆਂ ਜ਼ਿਆਦਾ ਸੀ। ਅਸੀਂ ਅਸੀਂ ਆਦਮੀ ਥੋੜੇ ਘੱਟ ਸੀ। 500 ਆਦਮੀ ਸੀ। ਹਾਂਜੀ। ਆ ਜਖਮੇ ਕਾਫੀ ਹੋ ਗਏ। ਆ ਜਖਮੇ ਕਾਫੀ ਹੋ ਗਏ। ਬਾਕੀ ਸਾਡੀ ਵਾਸਤੇ ਮਦਦ ਬਹੁਤ ਕੀਤੀ ਏ। ਸਥਾਨਿਕ ਲੋਕਾਂ ਨੇ ਬਹੁਤ ਮਦਦ ਕੀਤੀ ਸਾਡੀ। ਔਰ ਇੱਥੇ ਵੀ ਆ ਕੇ ਸਾਡੀ ਕਾਫੀ ਹਸਪੀਟਲ ਚ ਮਦਦ ਹੋਈ ਏ। ਕੀ ਨਾਮ ਕੀ ਆ? ਮੇਰਾ ਭੁਪਿੰਦਰ ਸਿੰਘ ਨਾਮ ਏ। ਹਾਂਜੀ ਹਾਦਸੇ ਦੀ ਸੂਚਨਾ ਮਿਲਦੇ ਹੀ ਚੌਂਕੀ ਬਿਨੇਵਾਲ ਦੀ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਜਖਮੀ ਨੂੰ ਹਸਪਤਾਲ ਵਿਖੇ ਦਾਖਲ ਕਰਵਾਇਆ ਉੱਥੇ ਹੀ ਹਾਦਸੇ ਦੇ ਕਾਰਨਾਂ ਦੀ ਜਾਂਚ ਸ਼ੁਰੂ ਕਰ ਦਿੱਤੀ ਇਸ ਦੌਰਾਨ ਸੇਵਲ ਹਸਪਤਾਲ ਦੇ ਡਾਕਟਰਾਂ ਨੇ ਦੱਸਿਆ ਕਿ ਜਖਮੀਆਂ ਦਾ ਇਲਾਜ ਸ਼ੁਰੂ ਕਰ ਦਿੱਤਾ ਗਿਆ ਹੈ ਗੜਸ਼ੰਕਰ ਤੋਂ ਨਵਰਾਂਗ ਚੈਨਲ ਲਈ ਰਿਕਵੈਸਟ ਮਾਰਦੀ ਵਿਸ਼ੇਸ਼ ਰਿਪੋਰਟ ਸਾਨੂੰ ਫੋਨ ਤੇ ਇਨਫਰਮੇਸ਼ਨ ਮਿਲੀ ਸੀ ਬਈ ਘਾਟੇ ਦੇ ਵਿੱਚ ਗੜਸ਼ੰਕਰ ਐਕਸੀਡੈਂਟ ਹੋ ਗਿਆ ਅਸੀਂ ਪੁਲਿਸ ਸਟੇਸ਼ਨ ਚੌਂਕੀ ਬਿਨੇਵਾਲ ਤੋਂ ਜਲਦੀ ਤੋਂ ਜਲਦੀ ਪਹੁੰਚੇ ਜਦੋਂ ਮੌਕੇ ਤੇ ਦੇਖਿਆ ਤਾਂ ਟਰੱਕ ਪਲਟਿਆ ਹੋਇਆ ਸੀਗਾ Tata 407 ਅਸੀਂ ਫਟਾਫਟ ਸਵਾਰੀ ਦਾ ਪ੍ਰਬੰਧ ਕਰਕੇ ਸਾਰੇ ਮਰੀਜ਼ਾਂ ਨੂੰ ਤੇ ਸਿਵਲ ਹਸਪਤਾਲ ਗੜਸ਼ੰਕਰ ਪਹੁੰਚਾਤਾ ਹੈ ਤੇ ਸਾਰੇ ਇਲਾਜ ਦੇ ਹਦੀਨ ਹੈ ਬਿਲਕੁਲ ਠੀਕ ਹੈ ਤੇ ਉਹਨਾਂ ਦਾ ਇਲਾਜ ਚੱਲ ਰਿਹਾ ਹੈ ਸਿਵਲ ਹਸਪਤਾਲ ਗੜਸ਼ੰਕਰ ਵਿਖੇ ਇਹ ਐਵੇਂ ਲੱਗਦਾ ਜਿਦਾ ਡਰਾਈਵਰ ਸਾਹਿਬ ਨੇ ਦੱਸਿਆ ਡਰਾਈਵਰ ਬਿਲਕੁਲ ਠੀਕ ਹੈ ਤੇ ਉਹਨਾਂ ਨੇ ਦੱਸਿਆ ਹੈ ਵੀ ਬ੍ਰੇਕ ਫੇਲ ਹੋ ਗਈ ਸੀ ਜਿਸ ਕਰਕੇ ਇਹ ਨਾ ਗੱਡੀ ਬੇਕਾਬੂ ਹੋ ਗਈ ਜਾਂ ਲਿਆਂਦਾ ਹੋਇਆ ਹੈ ਸਿਵਲਾ ਸਰ ਗਰਿਸ਼ੰਕਰ ਵੇਖੇ ਉਹਨਾਂ ਦਾ ਅਲਾਜ ਚੱਲ ਰਿਹਾ ਸਾਰੇ ਬਿਲਕੁਲ ਠੀਕ ਹੈ ਤਕਰੀਬ ਸਾਡੀ ਚ ਡਿਗੀ ਸੀ ਨਹੀਂ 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 ਰੋਡ ਤੇ ਹੀ ਪਲਟ ਗਈ ਸੀ ਹਾਂਜੀ ਰੋਡ ਜਾਦੇ ਸੀ ਤੇ ਉਹਦੇ ਕਰਕੇ ਨਾ ਪਿੱਛੇ ਦੇ ਦੂਸਰੇ ਕਰਕੇ ਲੋਡ ਜਿਆਦੇ ਹੋਣ ਕਰਕੇ ਮਰੀਜ਼ ਸਾਰੇ ਟੋਟਲ ਲਗਭਗ ਦੱਸਿਆ ਜਾਂਦਾ ਹੈ ਵੀ 30 35 ਵਾਰੀਆਂ ਸੀ ਹਾਂਜੀ ਸਾਡੇ ਕੋਲ ਐਕਸੀਡੈਂਟ ਆਇਆ ਸੀ ਕਿ ਮਾਸ ਗੈਜੂਲਟੀ ਆਇਆ ਸੀ ਕਿ ਆਰਾਊਂਡ 20 25 ਪੇਸ਼ੈਂਟ ਸੀਗੇ ਜੀ ਜਿਨ੍ਹਾਂ ਦਾ ਸਾਡੀ ਸਾਰੀ ਟੀਮ ਵੱਲੋਂ ਇੱਕਦਮ ਕਾਲ ਗਈ ਤੇ ਐਮਰਜੈਂਸੀ ਸਾਰੇ ਡਾਕਟਰਸ ਸਾਰਾ ਸਾਡਾ ਮੈਡੀਕਲ ਸਟਾਫ ਸਾਡੇ ਸਫਾਈ ਸੇਵਕ ਸਾਰੇ ਪਹੁੰਚ ਗਏ ਸੀਗੇ ਕਿ ਆਪਾਂ ਜਲਦੀ ਤੋਂ ਜਲਦੀ ਆਪਾਂ ਇਲਾਜ ਸ਼ੁਰੂ ਕਰ ਦਿੱਤਾ ਤੇ ਜੋ ਵੀ ਲੋੜਵੰਦ ਸੀਗੇ ਜਿਹੜਾ ਜਿਆਦਾ ਸੀਰੀਅਸ ਪੇਸ਼ੈਂਟ ਸੀਗੇ ਆਪਾਂ ਪੀਜੀਏ ਰੈਫਰ ਕਰ ਦਿੱਤੇ ਹੋਏ ਆ ਇੱਕ ਸੌਟ ਐਮਬੂਲੈਂਸ ਨੂੰ ਜਦੇ ਕਾਲ ਕਰਕੇ ਸਾਰਾ ਕੁਝ ਸਟ੍ਰੈਚਰ ਸਕੀਮ ਦੇ ਅੰਦਰ ਸਾਰਾ ਕੰਮ ਹੋ ਗਿਆ ਸਾਰਾ